ਸ਼ਹਿਰ ਦੀ ਇੱਕ ਹੋਜਰੀ ਫੈਕਟਰੀ ਵਿੱਚ ਅਚਾਨਕ ਅੱਗ ਲੱਗਣ ਕਾਰਨ ਅਫਰਾ-ਤਫਰੀ ਮਚ ਗਈ। ਅੱਗ ਨਾਲ ਉੱਠੇ ਘਣੇ ਧੂੰਏਂ ਨੇ ਫੈਕਟਰੀ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਕਾਰਨ ਕਰਮਚਾਰੀ ਜਾਨ ਬਚਾਉਂਦੇ ਹੋਏ ਬਾਹਰ ਨਿਕਲੇ। ਧੂੰਏਂ ਦੀ ਲਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਬੇਹੋਸ਼ ਹੋ ਗਿਆ, ਜਿਸ ਨੂੰ ਤੁਰੰਤ ਬਚਾ ਕੇ ਹਸਪਤਾਲ ਭੇਜਿਆ ਗਿਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਅਤੇ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਵੱਡੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਫੈਕਟਰੀ ਨੂੰ ਵਿੱਤੀ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ।
ਜੀ ਜੀ ਸਰ, ਕਿੱਥੇ ਅੱਗ ਲੱਗੀ ਹੈ, ਕੀ ਮਾਮਲਾ ਹੈਗਾ?
ਇਹ ਦੀਪਨਗਰ ਗਲੀ ਨੰਬਰ ਪੰਜ ਦੇ ਵਿੱਚ ਗੋਇਲ ਹੌਜ਼ਰੀ ਦੇ ਵਿੱਚ ਅੱਗ ਲੱਗੀ ਹੈ ਤੇ ਕਰੀਬ ਘੰਟਾ ਪਹਿਲਾਂ ਪਤਾ ਲੱਗਿਆ ਸੀਗਾ ਕਿ ਅੱਗ ਜਿਹੜੀ ਹੈ ਬਹੁਤ ਭਿਆਨਕ ਰੂਪ ਲੈ ਚੁੱਕੀ ਸੀਗੀ ਤੇ ਉਸੇ ਟਾਈਮ ਹੀ ਮਹੱਲੇ ਚੋਂ ਸਾਨੂੰ ਵੀ ਕਾਲ ਆਈ ਤੇ ਅਸੀਂ ਐਮਐਲਏ ਸਾਹਿਬ ਨੂੰ ਵੀ ਸੂਚਿਤ ਕੀਤਾ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਉਸੇ ਟਾਈਮ ਇਮੀਡੀਏਟਲੀ ਭੇਜ ਦਿੱਤੀ ਹੈ ਔਰ ਅੱਗ ਨੂੰ ਕਾਫੀ ਹੱਦ ਤੱਕ ਕਾਬੂ ਤੁਸੀਂ ਦੇਖ ਹੀ ਰਹੇ ਹੋ ਪਾ ਲਿਆ ਹੋਇਆ ਵਾ ਤੇ ਜਿਹੜੇ ਦੋ ਬੰਦੇ ਧੂਏ ਨਾਲ ਬੇਹੋਸ਼ ਵੀ ਹੋਏ ਸੀਗੇ, ਉਹਨਾਂ ਦੀ ਵੀ ਜਿਹੜੀ ਹੁਣ ਹਾਲਤ ਹੈ ਉਹ ਠੀਕ ਹੈ। ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਬਾਕੀ ਜੋ ਮਾਲੀ ਨੁਕਸਾਨ ਹੈ ਉਹ ਤਾਂ ਹੁਣ ਅੱਗ ਬੁਝਣ ਤੋਂ ਬਾਅਦ ਹੀ ਅੰਕੜਿਆ ਜਾਊਗਾ ਕਿੰਨਾ ਕੁ ਨੁਕਸਾਨ ਹੋਇਆ, ਲੇਕਿਨ ਅੱਗ ਬਹੁਤ ਜ਼ਿਆਦਾ ਭਿਆਨਕ ਸੀਗੀ। ਫਿਰ ਵੀ ਪ੍ਰਮਾਤਮਾ ਸ਼ੁਕਰ ਹੈ ਕਿ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ।